ਆਖਣ ਵਾਲਾ ਕਿਆ ਵਿਚਾਰਾ।
ਉਹ ਜਿਹੜਾ ਕਹਿੰਦਾ ਮੈਂ ਆਖਣ ਵਾਲਾ, ਆਪਣੇ ਗੱਲ ਕਰ ਰਹੇ ਨੇ, ਉਹ ਜਿਹੜਾ ਉਹਦੀ ਵਡਿਆਈ ਆਖ ਰਿਹਾ ਉਹ ਤਾਂ ਕੀ ਆ ਵਿਚਾਰਾ, ਉਹ ਤਾਂ ਕੁਝ ਵੀ ਨਹੀਂ, ਉਹ ਤਾਂ ਮਨੁੱਖ ਹੈ, ਤੁਹਾਡੇ ਵਰਗਾ ਹੀ ਆ ਉਹ। ਆਹ ਗੱਲ ਦਾ ਹੀ ਰੌਲਾ ਹੈ ਅੱਜ ਰਵਿਦਾਸ ਨਾਲ। ਰਵਿਦਾਸ ਗੁਰੂ ਹੈ ਕਿ ਨਾਨਕ ਗੁਰੂ ਹੈ, ਇਸ ਗੱਲ ਦਾ ਰੌਲਾ ਹੈ। ਹੁਣ ਜੇ ਇਹਨਾਂ ਨੂੰ ਅਕਲ ਹੁੰਦੀ ਰੌਲਾ ਕਿਉਂ ਪੈਂਦਾ ਇਸ ਗੱਲ ਦਾ? ਆਖਣ ਵਾਲਾ ਦਾ ਵਿਚਾਰਾ ਹੈ, ਉਹਦਾ ਚਾਰਾ ਹੀ ਕੁਝ ਨਹੀਂ ਹੈ, ਉਹਦੇ ਹੱਥ 'ਚ ਕੁਝ ਨਹੀਂ ਹੈ ਆਖਣ ਵਾਲੇ ਦੇ। ਜਿਹੜਾ ਗੁਰਬਾਣੀ ਰਚ ਰਿਹਾ ਉਹਦੇ ਹੱਥ 'ਚ ਕੱਖ ਨਹੀਂ ਹੈ, ਜਿਵੇਂ ਬੁਲਾਉਂਦਾ ਤਿਵੇਂ ਬੋਲਦਾ। ਤੁਸੀਂ ਕਹਿੰਦੇ ਹੋ ਗੁਰੂ ਹੈ, ਰਵਿਦਾਸ ਗੁਰੂ ਹੈ ਨਹੀਂ। ਕਿਉਂ ਰਵਿਦਾਸ ਕਿਉਂ ਨਹੀਂ ਹੈ ਗੁਰੂ, ਨਾਨਕ ਕਿਉਂ ਹੈ? ਇਹ ਸਾਰੇ ਗੁਰੂ ਨੇ, ਸਾਰੇ ਦਾਸ ਨੇ। ਸੱਚ ਬੋਲਣ ਨੂੰ ਨਹੀਂ ਤਿਆਰ ਕੋਈ ਵੀ ਹੈ। ਸੱਚ ਬੋਲਣ ਨੂੰ ਧੜੇਬੰਦੀ ਹੈ ਨਾ, ਬੇਈਮਾਨ ਨੇ ਨਾ ਸਾਰੇ ਹੀ। ਸੱਚ ਨਾਲ ਕੋਈ ਨਹੀਂ ਖੜਾ, ਇਮਾਨਦਾਰੀ ਤੇ ਕੋਈ ਵੀ ਨਹੀਂ ਹੈ। ਆਪਣੀ ਆਪਣੀਆਂ ਰੋਟੀਆਂ ਸੇਕਦੇ ਨੇ ਸਾਰੇ। ਆਖਣ ਵਾਲਾ ਕਿਆ ਵਿਚਾਰਾ।
ਵਿਚਾਰਾ। ਸਿਫਤੀ ਭਰੇ ਤੇਰੇ ਭੰਡਾਰਾ।
ਓਏ ਤੇਰੇ ਤਾਂ ਭੰਡਾਰ ਸਿਫਤਾਂ ਨਾਲ ਭਰੇ ਪਏ ਨੇ। ਉਹਦਾ ਜਿੰਨਾ ਕੁ ਤੂੰ ਬੁਲਾਉਣਾ ਓਨਾ ਕੁ ਬੋਲ ਦਿੰਦਾ। ਉਹਦੇ ਹੱਥ 'ਚ ਕੁਝ ਨਹੀਂ ਹੈ ਆਖਣ ਵਾਲੇ ਦੇ, ਉਹਦਾ ਚਾਰਾ ਹੀ ਕੋਈ ਨਹੀਂ ਹੈ ਕਿਸੇ ਦਾ। ਜੇ ਤੂੰ ਦੇ ਤਿਸੇ ਕਿਆ ਚਾਰਾ।
ਚਾਰਾ। ਸਿਫਤੀ ਭਰੇ ਤੇਰੇ ਭੰਡਾਰਾ।
ਸਿਫਤੀ ਭਰੇ ਤੇਰੇ ਭੰਡਾਰਾ,
ਜਿਸ ਤੂੰ ਦੇਹਿ ਤਿਸੇ ਕਿਆ ਚਾਰਾ।
ਜਿਸ ਤੂੰ ਦੇ ਤਿਸੇ ਕਿਆ ਚਾਰਾ। ਕਿਸੇ ਦਾ ਚਾਰਾ ਨਹੀਂ ਚੱਲਦਾ ਅੱਗੇ ਜਿਹਨੂੰ ਤੂੰ ਦੇ ਦੇਵੇਂ। ਉਹ ਜਿਹਨੂੰ ਦਿੰਦਾ ਉਹਦਾ ਚਾਰਾ ਵੀ ਕੋਈ ਨਹੀਂ ਹੈ। ਮੈਂ ਵੀ ਨਹੀਂ ਲੈ ਸਕਦਾ, ਤੂੰ ਵੀ ਨਹੀਂ ਲੈ ਸਕਦਾ, ਉਹ ਵੀ ਨਹੀਂ ਲੈ ਸਕਦਾ, ਲਿਆ ਵੀ ਨਹੀਂ ਕਿਸੇ ਨੇ। ਤਾਂ ਮਰਜ਼ੀ ਹੈ ਨਾ ਮਾਲਕ ਦੀ, ਕਿਉਂਕਿ ਦਾਤਾ ਦਾਤ ਰੱਖੀ ਹੱਥ ਆਪਣੇ, ਜੈ ਭਾਵੇ ਤੈਂ ਦੇ। ਲੈ ਲਓ ਚਾਰਾ ਦੱਸੋ ਕਿਹਦਾ। ਜਿਵੇਂ ਨਾਨਕ ਨੂੰ ਮਿਲੀ ਹੈ, ਰਵਿਦਾਸ ਨੂੰ ਤਾਂ ਨਾਨਕ ਨੂੰ ਪਹਿਲਾਂ ਮਿਲੀ ਹੈ, ਕਬੀਰ ਨੂੰ ਤਾਂ ਨਾਨਕ ਨੂੰ ਪਹਿਲਾਂ ਮਿਲੀ ਹੈ। ਨਾਨਕ ਨੇ ਤਾਂ ਕਬੀਰ ਰਵਿਦਾਸ ਦੀ ਬਾਣੀ ਪੜ੍ਹੀ ਹੈ। ਸ਼ਰਮ ਕਰਨੀ ਚਾਹੀਦੀ ਹੈ, ਕੋਈ ਸ਼ਰਮ ਸਾਰਿਆਂ ਨੂੰ। ਨਾਲੇ ਕਹਿੰਦੇ ਉਹ ਜਾਤ ਨਹੀਂ ਹੁੰਦੀ ਆਦਮੀ ਦੀ ਕੋਈ, ਮਾਨਸ ਕੀ ਸਭੈ ਜਾਤ। ਨਾਲੇ ਜਾਤ ਲਈ ਬੈਠੇ ਹੋ, ਰਵਿਦਾਸ ਦੀ ਜਾਤ ਘਟੀ ਹੈ, ਇਹਦਾ ਮਤਲਬ ਤਾਂ ਫਿਰ ਇਹ ਹੋਇਆ ਸਭ ਹਰਾਮ ਖੋਰੀ ਹੈ, ਕੁਛ ਨਹੀਂ ਹੈ ਪਿੱਛੇ। ਆਪਣੀ ਵਡਿਆਈ ਹੈ ਵੀ ਅਸੀਂ ਸਮਝੇ ਨਹੀਂ? ਉਹ ਭਗਤਾਂ ਦੇ ਹੋਏ ਤੇਰੇ ਦਾਸਨ ਦਾਸਾ ਕਹਿ ਰਹੇ ਨੇ ਗੁਰਬਾਣੀ 'ਚ। ਹੋਏ ਤੇਰੇ ਦਾਸਨ ਦਾਸਾ, ਜਿਹੜੇ ਤੇਰੇ ਪਹਿਲੇ ਦਾਸ ਨੇ ਨਾ, ਰਵਿਦਾਸ ਦਾਸ ਹੈ, ਜਿਵੇਂ ਕਬੀਰ ਦਾਸ ਹੈ, ਭਗਤ ਨੇ, ਮੈਂ ਉਹਨਾਂ ਦਾ ਵੀ ਦਾਸ ਹਾਂ। ਗੁਰੂ ਨਾਨਕ ਇਹ ਕਹਿੰਦੇ ਹੋਏ ਤੇਰੇ ਦਾਸਨ ਦਾਸਾ। ਐਡੇ ਮਹਾ ਸ਼ੈਤਾਨ ਨੇ ਇੱਕ ਪੰਕਤੀਆਂ ਲਕੋ ਲੀਆਂ ਜਾਣ ਕੇ, ਜਾਂ ਫਿਰ ਮੂਰਖ ਨੇ, ਸਮਝ ਨਹੀਂ ਆਈ, ਜਾਂ ਤਾਂ ਮੂਰਖ ਨੇ ਜਾਂ ਸ਼ੈਤਾਨ ਨੇ। ਨਾ ਸ਼ੈਤਾਨ ਚੰਗੇ ਨੇ ਨਾ ਮੂਰਖ ਚੰਗੇ ਨੇ, ਦੋਵੇਂ ਹੀ ਚੰਗੇ ਗੁਰਬਾਣੀ ਵਾਸਤੇ। ਗੁਰਮਤਿ ਦੇ ਪ੍ਰਚਾਰ ਵਾਸਤੇ ਸ਼ੈਤਾਨ ਵੀ ਠੀਕ ਨਹੀਂ ਹੈ, ਮੂਰਖ ਵੀ ਠੀਕ ਨਹੀਂ ਹੈ। ਨਾ ਮੂਰਖਾਂ ਦਾ ਕੰਮ ਹੈ ਨਾ ਸ਼ੈਤਾਨ ਦਾ ਕੰਮ ਹੈ। ਜੇ ਸ਼ੈਤਾਨ ਨੇ ਤਾਂ ਵੀ ਇਹਨਾਂ ਨੂੰ ਘਰੋਂ ਬਾਹਰ ਕੱਢੋ, ਜੇ ਮੂਰਖ ਨੇ ਤਾਂ ਸਮਝਾ ਦਿਓ। ਮੂਰਖ ਨੂੰ ਰੱਖ ਲਈਦਾ ਹੁੰਦਾ, ਮੂਰਖ ਦਾ ਨਹੀਂ ਕੁਝ ਹੁੰਦਾ। ਮੂਰਖ ਦਾ ਕਾਬਲ ਹੁੰਦਾ, ਸਮਝਾ ਦਈਦਾ ਹੁੰਦਾ। ਸ਼ੈਤਾਨ ਨੂੰ ਨਹੀਂ ਘਰ ਰੱਖੀਦਾ ਹੁੰਦਾ, ਸ਼ੈਤਾਨ ਨੂੰ ਬਾਹਰ ਕੱਢ ਦਈਦਾ। ਕੋਈ ਸ਼ੈਤਾਨ ਜਾਣਦਾ ਹੁੰਦਾ, ਜਾਣ ਕੇ ਕਹਿੰਦਾ ਹੁੰਦਾ। ਸ਼ੈਤਾਨ ਤਾਂ ਜਾਣਦਾ ਹੁੰਦਾ, ਜਾਣ ਕੇ ਕਹਿੰਦਾ ਹੁੰਦਾ, ਉਹਦਾ ਤਾਂ ਕੋਈ ਇਲਾਜ ਹੀ ਨਹੀਂ। ਮੂਰਖ ਦਾ ਇਲਾਜ ਹੈ, ਉਹ ਸਮਝਾਇਆ ਸਮਝ ਜਾਂਦਾ, ਪਤਾ ਲੱਗੇ।
ਨਾਨਕ ਸੱਚ ਸਵਾਰਨਹਾਰਾ।
ਨਾਨਕ ਸੱਚ ਸਵਾਰਨ ਹਾਰਾ। ਜੇ ਕੁਝ ਸਿਮਰਨਾ ਸੱਚ ਨਾਲ ਸਿਮਰਨਾ, ਨਹੀਂ ਸਿਮਰਨਾ ਕਿਸੇ ਦਾ ਕੱਖ ਨਹੀਂ। ਸਿੱਖੀ ਦਾ ਸੱਚ ਬਿਨਾਂ ਕੱਖ ਨਹੀਂ ਸਿਮਰਨਾ। ਸਿੱਖੀ ਖੜੀ ਸੱਚ ਤੇ, ਸਿੱਖੀ ਦੀ ਨਿਉ ਸੱਚ ਤੇ ਹੈ, ਜਿਹੜੀ ਕਿ ਸੱਚ ਛੱਡ ਦਿੱਤਾ ਸਾਰਿਆਂ ਨੇ। ਰੌਲਾ ਸੱਚ ਛੱਡੇ ਤੋਂ ਪਿਆ ਹੋਇਆ, ਸੱਚ ਤੇ ਕੋਈ ਵੀ ਨਹੀਂ ਖੜਾ। ਸੱਚ ਤੇ ਖੜਨਾ ਪਊ, ਨਹੀਂ ਤਾਂ ਸੰਗਤ ਸੱਚ ਤੇ ਖੜ ਜੂਗੀ। ਸੰਗਤ ਸੱਚ ਤੇ ਖੜ ਜੂ। ਇਹਨਾਂ ਨੂੰ ਉਹ ਜਿਵੇਂ ਹੁੰਦਾ ਨਾ, ਕਹਿੰਦੇ ਉਹ ਪੱਤੇ ਆ ਜਾਂਦੇ ਪਾਣੀ ਦੇ ਉੱਤੇ, ਇਹਨਾਂ ਨੂੰ ਬਾਹਰ ਸੁੱਟ ਦੇਣਗੇ ਕੱਢ ਕੇ, ਛਿੱਦੀਆਂ ਨੂੰ ਪੁਣ ਦੇਣਗੇ, ਲੱਸੀ ਲੱਸੀ ਰੱਖ ਲੈਣਗੇ। ਛਿੱਦੀਆਂ ਨੇ ਜਿਹੜੀਆਂ ਪੁਣ ਕੇ ਬਾਹਰ ਕੱਢ ਦਾਂਗੇ ਇਹਨਾਂ ਨੂੰ, ਹੋਰ ਕੀ ਹੈ, ਸੰਗਤ ਬਾਹਰ ਕੱਢ ਦੂ। ਸੱਚ ਤੇ ਬਿਨਾਂ ਕੁਛ ਨਹੀਂ ਸਿਮਰਨਾ। ਫੈਸਲਾ ਨਾਨਕ ਕਹਿੰਦਾ ਸੱਚ ਸਵਾਰਨ ਹਾਰਾ। ਜਿਹੜਾ ਸੱਚ ਦਾ ਵਿਰੋਧ ਕਰੂਗਾ, ਸੱਚ ਦਾ ਵਿਰੋਧ ਹੋ ਹੀ ਨਹੀਂ ਸਕਦਾ। ਸੱਚ ਦਾ ਵਿਰੋਧ ਕਰੂਗਾ ਇਹਦੇ ਨਾਲ। ਸੱਚ ਦਾ ਆਪ ਉਹੀ ਹੈ, ਆਦ ਸੱਚ ਹੈ, ਜੁਗਾਦ ਸੱਚ ਹੈ। ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹੀ ਸਵਾਰਨ ਹਾਰਾ ਹੈ। ਜਿਹੜਾ ਸੱਚ ਤੇ ਖੜ ਜਾਂਦਾ, ਫੇਰ ਪ੍ਰਭ ਕਾਜ ਸਵਾਰੇ ਆਏ, ਫਿਰ ਉਹਦੇ ਕਾਜ ਸਵਾਰਦਾ। ਸੱਚ ਤੇ ਕਾਜ ਹੁੰਦਾ ਜਦ ਤੇਰੀ ਮੇਰੀ ਮਿਟ ਜਾਏ।
ਜਦੋਂ ਮੇਰੀ ਔਰ ਤੇਰੀ ਮਿਟ ਜਾਂਦੀ ਹੈ, ਫਿਰ ਕਰਮ ਪ੍ਰਭ ਕਾਜ ਸਵਾਰਿਆ ਹੈ। ਤੇਰੀ ਔਰ ਮੇਰੀ ਨਹੀਂ ਰਹੀ, ਫਿਰ ਸੱਚ ਤੇ ਆਉਂਦਾ। ਜਿੰਨਾ ਚਿਰ ਮੇਰੀ ਗੱਲ ਕਹੀ ਹੋਈ ਹੈ, ਤੇਰੀ ਗੱਲ ਕਹੀ ਹੋਈ, ਮੈਂ ਆਇਆ ਸੀ, ਤੂੰ ਕਿਉਂ ਨਹੀਂ ਸੀ ਆਇਆ, ਅਸੀਂ ਇੱਥੇ ਅਜੇ ਤਾਂ ਬਹੁਤ ਦੂਰ ਹੋ ਤੁਸੀਂ। ਇਹ ਤਾਂ ਹੁਜਤਾਂ ਨੇ, ਹੁਜਤਾਂ। ਇਹ ਤਾਂ ਜਿਹੜੀ ਚਤਰਾਈ ਹੈ ਨਾ, ਕਬੀਰ ਚਤਰਾਈ ਅਤ ਘਣੀ। ਚਤਰਾਈ ਤਾਂ ਅੱਤ ਹੈ, ਅੱਤ। ਜਿਵੇਂ ਅੱਤ ਚੱਕੀ ਆਪਾਂ ਕਹਿੰਦੇ ਹੱਥ ਚੱਕ ਲਈਏ, ਚਤਰਾਈ ਵਾਲੇ ਦੀ ਤਾਂ ਹੱਥ ਚੱਕੀ ਹੋਈ ਹੁੰਦੀ ਹੈ। ਹਰ ਜਪ ਹਿਰਦੇ ਮਾਹਿ, ਹਰ ਤਾਂ ਤੇਰੇ ਹਿਰਦੇ 'ਚ ਹੈ, ਉਹਨੂੰ ਜਾਣ ਲੈ। ਸੱਚ ਤਾਂ ਤੇਰੇ ਹਿਰਦੇ 'ਚ ਹੀ ਹੈ, ਉਹਨੂੰ ਜਾਣ ਲੈ। ਅੰਤਰਾਤਮਾ ਦੀ ਆਵਾਜ਼ ਤੇ ਪੁੱਛ ਲੈ ਕੀ ਹੈ ਸੱਚ, ਕੀ ਹੈ ਝੂਠ। ਬਾਹਰੋਂ ਪੁੱਛਣ ਦੀ ਕੀ ਲੋੜ ਹੈ? ਹਾਂਜੀ।
ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ।
ਆਖਾਂ ਜੀਵਾਂ, ਜੇ ਮੈਂ ਸੱਚ ਆਖਾਂ, ਜਿਹੜਾ ਸੱਚ ਜੁੜਿਆ ਰਹਿੰਦਾ, ਸੱਚ ਨਾਲ ਸੱਚ ਆਖਦਾ, ਸੱਚ ਬੋਲਦਾ, ਸੱਚ ਖਾਂਦਾ, ਸੱਚ ਪਹਿਨਦਾ, ਉਹਨੂੰ ਕੋਈ ਮਾਰ ਨਹੀਂ ਸਕਦਾ। ਉਹ ਨਾ ਜਿੱਥੇ ਹੀ ਮਰਿਆ ਨਾ ਉਹਨੂੰ ਕੋਈ ਮਾਰ ਸਕਦਾ। ਮਰਦਾ ਕੌਣ ਹੈ? ਮਰਦਾ ਝੂਠ, ਮਰਦਾ ਝੂਠ।
ਵਿਸਰੈ ਮਰ ਜਾਉ,
ਸੱਚ ਨੂੰ ਵਿਸਰ ਜੀਏ ਤਾਂ ਵੀ ਮਰ ਜਾਂਦਾ ਹੈ, ਝੂਠ ਤਾਂ ਮਰਨਾ ਹੀ ਮਰਨਾ। ਜਾਂ ਸੱਚ ਛੁੱਟ ਜਾਂਦਾ, ਹੱਥ 'ਚ ਕੀ ਰਹਿ ਜਾਂਦਾ?
ਵਿਸਰੈ ਮਰ ਜਾਉ।
ਹੱਥ 'ਚ ਝੂਠ ਰਹਿ ਜਾਂਦਾ, ਸਰੀਰ ਰਹਿ ਜਾਂਦਾ ਹੱਥ 'ਚ। ਜੇ ਤਾਂ ਹਿਰਦੇ ਵਿੱਚ ਇਹਦੇ ਹਰ ਜਪ ਹਿਰਦੇ ਮਾਹੇ, ਜੇ ਤਾਂ ਇਹਦਾ ਧਿਆਨ ਹਿਰਦੇ 'ਚ ਰਹਿੰਦਾ, ਫਿਰ ਤਾਂ ਸੱਚ 'ਚ ਰਹਿੰਦਾ। ਜਦ ਇਹ ਤਿਰਕੁਣੀ 'ਚ ਆ ਜਾਂਦਾ, ਜਦ ਇਹ ਸਰੀਰ ਨਾਲ ਜੁੜ ਜਾਂਦਾ, ਝੂਠ ਨਾਲ ਜੁੜ ਜਾਂਦਾ। ਦਿਮਾਗ 'ਚ ਆਇਆ, ਆਪਣੇ ਦਿਮਾਗ ਤੇ ਕੰਮ ਲੈਣ ਲੱਗ ਗਿਆ। ਦਿਮਾਗ 'ਚ ਆਇਆ, ਆਪਣੀ ਮਰਜ਼ੀ ਚੱਲ ਪਈ। ਦਿਮਾਗ 'ਚ ਕੀ ਹੈ? ਆਪਣਾ ਪਣ। ਹਿਰਦੇ 'ਚ ਕੀ ਹੈ? ਗੁਰ ਕਾ ਭਾਣਾ। ਉਹ ਗੁਰ ਕੇ ਭਾਣਾ ਹਿਰਦੇ 'ਚ ਹੈ, ਹਰ ਜਪ ਹਿਰਦੇ ਮਾਹੇ। ਗੁਰ ਕਾ ਭਾਣਾ ਉੱਥੇ, ਜੇ ਇਹਨੇ ਗੁਰ ਕੇ ਭਾਣੇ ਚੱਲਣਾ, ਹਿਰਦੇ 'ਚ ਬੈਠੇ। ਜਿਹੜੇ ਦਿਮਾਗ ਦੇ ਵਿੱਚ ਬੈਠੇ ਨੇ ਨਾ, ਦਲੀਲਾਂ ਰੋਜ਼ ਘੜਦੇ ਨੇ ਨਵ ਨਵੀਆਂ, ਇਹ ਸ਼ੈਤਾਨ ਨੇ ਸਾਰੇ, ਇਹ ਆਪਣੇ ਭਾਣੇ ਚੱਲਣ ਵਾਲੇ ਨੇ ਸਾਰੇ, ਤਾਂ ਹੀ ਤਾਂ ਵਿਛੜੇ ਨੇ। ਉਹ ਚੋਟਾਂ ਦਾ ਹੀ ਰੌਲਾ ਪੈਂਦਾ ਹੈ ਜਿਹੜਾ ਪਾਉਂਦੇ ਨੇ, ਵਿਚੜ ਚੋਟਾਂ ਖਾਏ।
ਵਿਛੜੇ ਨੇ ਚੋਟ ਪੈਂਦੀ ਹੈ, ਚੋਟ ਪੈਂਦੀ ਹੈ, ਕਰਲਾਉਂਦੇ ਨੇ। ਉਹ ਚੋਟ ਹੀ ਕਰਲਾਉਂਦੀ ਹੈ, ਆਪ ਨਹੀਂ ਕਰਲਾਉਂਦੇ ਇਹ। ਹਾਂ,
ਆਖਣ ਔਖਾ ਸਾਚਾ ਨਾਉ।
ਪਰ ਇਹ ਗੱਲ ਨਾਲ ਹੈ, ਇਹ ਵੀ ਨਾਲ ਹੈ। ਸੱਚ ਆਖਣਾ ਔਖਾ ਬਹੁਤ ਹੈ। ਸੱਚ ਆਖੇ ਤੇ ਭਾਂਬੜ ਵੱਜ ਜਾਂਦਾ, ਸੇਕ ਆਪ ਨੂੰ ਵੀ ਲੱਗਦਾ ਤੇ ਦੂਜੇ ਨੂੰ ਵੀ ਲੱਗਦਾ। ਐਸਾ ਸੇਕ ਲੱਗਦਾ ਸਭ ਕੁਝ ਝੂਠ ਅੰਦਰਲਾ ਜਲ ਜਾਂਦਾ। ਜੇ ਕੋਲ ਹੋਵੇ ਨਾ ਕੁਝ, ਜੇ ਤਾਂ ਪਹਿਲਾਂ ਹੀ ਸੁੱਟ ਦੇਵੇ ਬਾਹਰ ਜਾਣ ਵਾਲੀਆਂ ਚੀਜ਼ਾਂ। ਜੇ ਹੁਣ ਜਿਹੜੇ ਕਮਰੇ ਤੁਸੀਂ ਸੇਕਣਾ ਨਾ, ਉੱਥੇ ਮਿੱਟੀ ਦੇ ਤੇਲ ਦੇ ਪੈਟਰੋਲ ਦੇ ਪੀਪੇ ਰੱਖੇ ਹੋਣਗੇ, ਫਿਰ ਤੁਸੀਂ ਮਰਨਾ ਹੀ ਹੈ। ਜਿਹੜੇ ਕਮਰੇ ਤੁਸੀਂ ਬੈਠੇ ਹੋ ਬਹੁਤ ਹੀ ਠੰਡਾ ਹੈ, ਆਪਾਂ ਨੇ ਉੱਥੇ ਕੋਈ ਅੰਗੀਠੀ ਵਗੈਰਾ ਕੋਈ ਚੀਜ਼ ਰੱਖ ਕੇ ਨਿੱਘ ਪੈਦਾ ਕਰਨਾ, ਉੱਥੇ ਪੈਟਰੋਲ ਜਾਂ ਗੈਸ ਗੂਸ ਉਹ ਇਹ ਚੀਜ਼ਾਂ ਰੱਖਣ ਦੀ ਲੋੜ ਨਹੀਂ ਹੁੰਦੀ, ਅੱਗ ਫੜ ਲੈਣਗੀ। ਜੇ ਤੁਸੀਂ ਸੱਚ ਬੋਲਣਾ, ਹਿਰਦੇ 'ਚ ਕੋਈ ਐਸੀ ਚੀਜ਼ ਨਹੀਂ ਰੱਖਣੀ ਮਾਇਆ ਦੀ ਜਿਹੜੀ ਅੱਗ ਫੜ ਲਵੇ। ਇਹ ਅੱਗ ਫੜ ਲੈਂਦੀਆਂ ਨੇ ਚੀਜ਼ਾਂ ਸਾਰੀਆਂ ਹੀ, ਪਹਿਲਾਂ ਹੀ ਬਾਹਰ ਕੱਢ ਦੋ ਇਹਨੂੰ। ਪਰ ਸੱਚ ਤਾਂ ਚੇਤਨ ਹੈ, ਉਹ ਵੜਦਾ ਹੀ ਨਹੀਂ ਇੱਥੇ। ਜਿੱਥੇ ਇਹੋ ਜਿਹਾ ਕੁਝ ਹੋਵੇ ਆਉਂਦਾ ਹੀ ਨਹੀਂ ਉਹ। ਆਖਣ ਔਖਾ ਸਾਚਾ ਨਾਉ, ਨੋ ਆਖਣਾ ਕੋਈ ਸੌਖੀ ਗੱਲ ਨਹੀਂ ਹੈ। ਗੁਰਬਾਣੀ ਉਚਾਰਨ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਉਹ ਬਥੇਰੇ ਰੀਸ ਕਰਦੇ ਨੇ, ਅਵਤਾਰ ਬਾਣੀ ਲਈ ਫਿਰਦੇ ਨੇ, ਉਹ ਰੀਸ ਬਥੇਰੇ ਕਰਦੇ ਨੇ। ਗੁਰਬਾਣੀ ਦੀ ਵਿਆਖਿਆ ਕਰਨੀ ਕੋਈ ਸੌਖੀ ਗੱਲ ਨਹੀਂ ਹੈ। ਇੱਕੋ ਹੀ ਗੱਲ ਹੈ, ਇੱਕੋ ਹੀ ਗੱਲ ਹੈ। ਜਿਹੜੇ ਕਵਿਤਾ ਲਿਖਦੇ ਨੇ ਸਮਝ ਕੇ ਹੀ ਲਿਖਦੇ ਨੇ। ਕਵਿਤਾ ਲਿਖਣਾ ਇੱਕ ਹੋਰ ਗੁਣ ਹੈ, ਐਕਸਟਰਾ ਗੁਣ ਹੈ। ਜਿਹਨੇ ਸਮਝ ਲਿਆ, ਸਮਝੀ ਹੋਈ ਗੱਲ ਲਿਖੀ ਜਾ ਸਕਦੀ ਹੈ, ਚਾਹੇ ਵਾਰਤਕ ਤੌਰ ਤੇ ਲਿਖ ਦੋ, ਚਾਹੇ ਕਵਿਤਾ 'ਚ ਲਿਖ ਦੋ। ਸੱਚ ਨੂੰ ਸਮਝਣਾ ਬਹੁਤ ਔਖਾ ਹੈ, ਸਮਝੇ ਬਿਨਾਂ ਆਖਿਆ ਵੀ ਨਹੀਂ ਜਾ ਸਕਦਾ। ਜੋ ਤੂੰ ਸਮਝ ਲਿਆ ਬੋਲ ਵੀ ਨਹੀਂ ਸਕਦਾ। ਸਮਝੀ ਹੋਈ ਚੀਜ਼ ਬੋਲੂ। ਇਹ ਸਮਝਣਾ ਹੀ ਔਖਾ ਹੈ, ਇਹ ਬਹੁਤ ਬਰੀਕ ਹੈ। ਖੰਨਿਓ ਤਿੱਖੀ ਵਾਲੋਂ ਨਿੱਕੀ ਹੈ ਮਾਰਗ ਜਾਣਾ। ਆਖਣ ਔਖਾ, ਸੌਖਾ ਨਹੀਂ ਹੈ, ਨਾਮ ਔਖਾ ਹੈ।
ਸੱਚਾ
ਸਾਚੇ ਨਾਮ ਕੀ ਲਾਗੈ ਭੂਖ।
ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗਿਆ ਹੀ ਨਾ ਕਦੇ, ਜੇ ਸੱਚੇ ਨਾਮ ਦੀ ਕਿਸੇ ਦੇ ਅੰਦਰ ਭੁੱਖ ਹੋਵੇ, ਘੜੇ ਦੇ ਵਿੱਚ ਸੱਚ ਵਸਤੂ ਉਹੀ ਪਾਊਗਾ ਜਿਹਨੂੰ ਲੋੜ ਹੋਊਗੀ। ਜੇ ਭੁੱਖ ਹੈ ਤਾਂ ਕੁਝ ਖਾਵਾਂਗੇ, ਜੇ ਭੁੱਖੇ ਨਹੀਂ ਜਿਹਦੇ ਅੰਦਰ ਸਾਚੇ ਨਾਮ ਦੀ ਖਾਊਗਾ ਕੀ? ਪਰ ਵਸਤੂ ਅੰਦਰੋਂ ਬੋਲਣ ਵੇਲੇ ਉਹੀ ਨਿਕਲੂ ਜਿਹੜੀ ਪਾਈ ਹੈ। ਜੋ ਭਾਂਡੇ ਵਸਤੂ ਉਹੀ ਨਿਕਲੂਗੀ ਜਿਹੜੀ ਪਾਈ ਹੈ। ਜਿਹਦੇ ਅੰਦਰ ਸੱਚ ਦੀ ਭੁੱਖ ਪਹਿਲਾਂ ਜਾਗਦੀ ਹੈ, ਪਹਿਲਾਂ ਉਹ ਸੱਚ ਖਾਂਦਾ ਹੈ, ਸੱਚ ਇਕੱਠਾ ਕਰਦਾ ਹੈ, ਫੇਰ ਦੱਸਣ ਵੇਲੇ ਸੱਚ ਉਹਦੇ ਅੰਦਰੋਂ ਨਿਕਲਦਾ, ਵਰਨਾ ਨਿਕਲਦਾ ਹੀ ਨਹੀਂ। ਕਹਿਣ ਦਾ ਮਤਲਬ ਇੱਥੋਂ ਸ਼ੁਰੂ ਕੀਤੀ ਹੈ ਗੱਲ। ਜਦੋਂ ਸੱਚੇ ਨਾਮ ਦੀ ਕਿਸੇ ਨੂੰ ਭੁੱਖ ਲੱਗਦੀ ਹੈ, ਪਹਿਲਾਂ ਭੁੱਖ ਲੱਗਣੀ ਚਾਹੀਦੀ ਹੈ, ਲੋੜ ਚਾਹੀਦੀ ਹੈ ਉਹਨੂੰ ਸੱਚੇ ਨਾਮ ਦੀ। ਲੋੜ ਹੈ ਤਾਂ ਖੋਜੋ ਬਾਣੀ ਚੋਂ। ਲੋੜ ਇਹ ਖੋਜ ਪੈਦਾ ਕਰਦੀ ਹੈ, ਲੋੜ ਹੀ ਤੋਂ ਹੀ ਖੋਜ ਸ਼ੁਰੂ ਹੁੰਦੀ ਹੈ। ਜਿਹੜੀ ਚੀਜ਼ ਦੀ ਸਾਨੂੰ ਲੋੜ ਹੈ ਅਸੀਂ ਉਹਨੂੰ ਖੋਜਦੇ ਹਾਂ, ਲੱਭਦੇ ਹਾਂ, ਟੋਲਦੇ ਹਾਂ। ਨੈਸੈਸਿਟੀ ਜਿਹੜੀ ਹੈ ਉਹੀ ਮਦਰ ਆਫ ਇਨਵੈਂਸ਼ਨ। ਕੋਈ ਚੀਜ਼ ਪ੍ਰਗਟ ਤਾਂ ਹੁੰਦੀ ਹੈ, ਆਜ਼ਾਦ ਤਾਂ ਹੁੰਦੀ ਹੈ, ਡਿਸਕਵਰ ਤਾਂ ਹੁੰਦੀ ਹੈ ਜੇ ਉਹਦੀ ਲੋੜ ਹੈ। ਜਿਨ੍ਹਾਂ ਨੂੰ ਨਾਮ ਦੀ ਲੋੜ ਪਈ ਉਹ ਫਿਰਦੇ ਰਹੇ। ਕਬੀਰ ਨੂੰ ਲੋੜ ਭੁੱਖ ਲੱਗੀ, ਵਿਆਕੁਲ ਰਿਹਾ, ਆਖਿਰ ਮਿਲ ਗਿਆ, ਖੋਜ ਲਿਆ ਜਾ ਕੇ ਮਗਰ ਗ੍ਰੰਥਾਂ ਚੋਂ। ਗੁਰੂ ਅਮਰਦਾਸ ਨੂੰ, ਗੁਰੂ ਅੰਗਦ ਨੂੰ ਲੋੜ ਸੀ, ਫਿਰਦੇ ਸੀ। ਕਸਤੂਰੀ ਵਾਲੇ ਮਿਰਗ ਵਾਂਗ ਫਿਰਦੇ ਸੀ, ਇਹ ਨਹੀਂ ਪਤਾ ਸੀ ਕਸਤੂਰੀ ਮੇਰੇ ਹੀ ਅੰਦਰ ਹੈ। ਕਸਤੂਰੀ ਵਾਲੇ ਮਿਰਗ ਵਾਂਗ ਫਿਰਦੇ ਸੀ ਬਾਹਰ ਟੋਲਦੇ, ਪਰ ਇਹ ਨਹੀਂ ਸੀ ਪਤਾ। ਜਦੋਂ ਗਏ ਨਾ ਸਿਆਣੇ ਕੋਲੋਂ, ਕਹਿੰਦੇ ਕਸਤੂਰੀ ਜਿਹੜੀ ਆਉਂਦੀ ਹੈ ਨਾ ਸਮੈਲ, ਉਹ ਤੇਰੇ ਅੰਦਰ ਹੈ। ਅੰਦਰ ਦਿਖਾਤੀ ਉਹਨੂੰ, ਬੱਟੇ ਅੱਗੇ ਜੋੜ ਗਏ, ਅੰਦਰ ਜੋੜ ਤੇ ਆਪਣੀ ਭੁੱਖ ਨਾਮ ਦੀ ਅੰਦਰੇ ਸੀ, ਨਾਮ ਵੀ ਅੰਦਰੇ ਸੀ, ਜਿਹੜੀ ਚੀਜ਼ ਦੀ ਭੁੱਖਾ ਵੀ ਅੰਦਰੇ ਹੈ। ਨੌ ਨਿਧੀ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇਸ ਕਾ ਵਿਸਰਾਮ। ਉਹ ਭੁੱਖ ਵੀ ਅੰਦਰ ਹੈ, ਉਹ ਨਾਮ ਵੀ ਅੰਦਰ ਹੈ, ਬਾਹਰ ਨਹੀਂ ਹੈ। ਹਰ ਜਪ ਹਿਰਦੇ ਮਾਹੇ, ਹਿਰਦੇ ਦੇ ਵਿੱਚ ਹੈ। ਜਿਹਨੂੰ ਜਪਣਾ, ਸਮਝਣਾ, ਜਾਣਨਾ ਅੰਦਰ ਹੈ। ਬਾਹਰ ਟੋਲੇ ਸੇ ਭਰਮ ਭੁਲਾਈ, ਬਸ ਉਹ ਟੋਲਦੇ ਸੀ ਬਾਹਰ ਜਿੰਨਾ ਚਿਰ ਨਹੀਂ ਸੀ ਪਤਾ। ਸਾਚੇ ਨਾਮ ਕੀ ਲਾਗੈ ਭੂਖ, ਜੇ ਭੁੱਖ ਲੱਗਿਆ ਵੇ।
ਉਤ ਭੁਖੈ ਖਾਇ ਚਲੀਐ ਦੂਖ।
ਇੱਕ ਨਿਸ਼ਾਨੀ ਹੈ। ਪਹਿਲਾਂ ਜਿੰਨੇ ਦੁੱਖ ਨੇ ਨਾ ਸੰਸਾਰੀ, ਉਹ ਭੁੱਖੇ ਖਾ ਜਾਂਦੀ ਹੈ, ਉਹ ਕੁਝ ਨਹੀਂ ਖਾਂਦੀ। ਉਹ ਫਰੀਦ ਮੋਹ ਹੱਡ ਨਹੀਂ, ਮਾਸ ਨਹੀਂ ਖਾਂਦੀ ਹੈ। ਮਾਸ ਤਾਂ ਕੌਣ ਖਾਂਦਾ?
ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ। ਉਹ ਮਾਸ ਤਾਂ ਮਨਮੁਖਤਾ ਨੇ ਖਾਧਾ ਸੀ। ਉਹਦੀ ਕੌਮ ਵਾਲੀ ਮੱਤ ਸੀ ਨਾ ਪਹਿਲੀ ਮਨਮੱਤ, ਉਹਨੇ ਖਾ ਗਈ ਸੀ ਮਾਸ। ਇਹ ਕਾਹਨੂੰ ਖਾਂਦੀ ਹੈ? ਸਾਚੇ ਨਾਮ ਦੀ ਭੁੱਖ ਨਹੀਂ ਖਾਂਦੀ। ਉਹ ਪਹਿਲਾਂ ਤਾਂ ਕਰਾਮਾਤਾਂ ਦੀ ਗੱਲ ਸੀ ਉਹਦੇ ਕੋਲ, ਵੀ ਪਤਾ ਨਹੀਂ ਕੀ ਕਰਾਮਾਤ ਹੋ ਜਾਂਦੀ, ਆ ਜਾਂਦੀ ਆਦਮੀ ਦੇ ਵਿੱਚ। ਜੇ ਕਿਸੇ ਨੂੰ ਸਿੱਧੀ ਪ੍ਰਾਪਤ ਹੋ ਜਾਂਦੀ ਆ, ਉਹ ਜੇ ਕਰਾਮਾਤਾਂ ਹੀ ਹੁਣ ਸਾਡੇ ਕੋਲ ਸੁਣੀ ਹੋਈਆਂ ਨੇ, ਕਰਾਮਾਤਾਂ ਹੁੰਦੀਆਂ ਨੇ। ਕਰਾਮਾਤਾਂ ਦਾ ਹੀ ਪ੍ਰਚਾਰ ਹੈ ਮਨਮੱਤਾਂ ਦਾ। ਗੁਰਬਾਣੀ ਕਰਾਮਾਤ ਨੂੰ ਮੰਨਦੀ ਹੈ ਨਹੀਂ। ਕਰਾਮਾਤ ਤਾਂ ਪਰਮੇਸ਼ਰ ਦੇ ਹੱਥ 'ਚ ਹੈ ਨਾ, ਇਹ ਵਿਸ਼ਾ ਆਦਮੀ ਦਾ ਨਹੀਂ ਹੈ। ਕਰਾਮਾਤ ਤਾਂ ਵਿਸ਼ਾ ਪਰਮੇਸ਼ਰ ਦਾ ਹੈ। ਕਰਾਮਾਤ ਤਾਂ ਅਸੀਂ ਉਹਦੇ ਸ਼ਰੀਕ ਹੋਣਾ ਹੈ, ਉਹਦੀ ਕਰਾਮਾਤ ਰੋਕਣੀ ਹੈ, ਅਸੀਂ ਉਹਦੇ ਨਾਲ ਲੜਾਈ ਕਰਨੀ ਹੈ, ਅਸੀਂ ਤਾਂ ਸ਼ਰਨ ਜਾਣਾ। ਉਹਨੇ ਆਪਣੀ ਕਰਾਮਾਤ ਨਾਲ ਸਾਨੂੰ ਬਚਾਉਣਾ ਕਾਲ ਤੋਂ। ਕਾਲ ਤੋਂ ਉਹਨੇ ਆਪਣੀ ਕਰਾਮਾਤ ਨਾਲ ਬਚਾਉਣਾ। ਜਾਂ ਉਹਦੀ ਸ਼ਰਨ ਜਾਣਾ, ਉਹਦੇ ਕੋਲ ਕਰਾਮਾਤ ਹੈ, ਕਾਲ ਨਹੀਂ ਹੁੰਦਾ ਨੇੜੇ। ਉਹਦੀ ਕਰਾਮਾਤ ਐਸੀ ਹੈ, ਕਾਲ ਦਾ ਵਾਰ ਉਸ ਏਰੀਏ 'ਚ ਨਹੀਂ ਆਉਂਦਾ, ਬਸ ਦੁੱਖ ਕਲੇਸ਼ ਕੁਝ ਨਹੀਂ ਆਉਂਦਾ। ਇਹ ਕਰਾਮਾਤ ਹੀ ਹੈ। ਉਹ ਤਾਂ ਭੁੱਖੇ ਖਾਏ ਚੱਲੀਏ ਦੂ ਕਰਾਮਾਤ ਹੀ ਹੈ ਇਹ, ਹੋਰ ਕੀ ਹੈ। ਉਸ ਭੁੱਖ ਦੇ ਖਾਧੇ ਦੁੱਖ ਸਾਰੇ ਦੂਰ ਹੋ ਜਾਂਦੇ ਨੇ, ਕਰਾਮਾਤ ਹੈ। ਉਹ ਭੁੱਖ 'ਚ ਇੰਨੀ ਕਰਾਮਾਤ ਹੈ, ਉਹਦੇ 'ਚ ਕੀ ਹੋਊ, ਪਦਾਰਥ ਵਿੱਚ ਕੀ ਕਰਾਮਾਤ ਹੋਊ। ਸੰਸਾਰੀ ਦੁੱਖ ਤਾਂ ਉਹਦੀ ਭੁੱਖੇ ਖਾ ਜਾਂਦੀ ਹੈ। ਇੱਛਾ ਹੀ ਪੈਦਾ ਹੋਈ ਹੈ, ਇੱਛਾ ਹੀ ਸੰਸਾਰੀ ਦੁੱਖ ਆ ਗਈ। ਆਪ ਕੀ ਕੀ ਖਾਊ? ਜੇ ਦਰਖਤ ਦੀ ਛਾਂ ਦੇ ਵਿੱਚ ਇੰਨੀ ਕਰਾਮਾਤ ਹੈ, ਦਰਖਤ 'ਚ ਕੀ ਕਰਾਮਾਤ ਹੋਊ? ਕਹਿੰਦੇ ਫਲਾਣੇ ਦਰਖਤ ਦੀ ਛਾਂ 'ਚ ਬਹਿ ਜਾਈਏ, ਫਲਾਣਾ ਰੋਗ ਦੂਰ ਹੋ ਜਾਂਦਾ। ਛਾਂ 'ਚ ਰੋਗ ਦੂਰ ਹੋ ਜਾਂਦਾ। ਜੇ ਨਿੰਮ ਘਰ 'ਚ ਹੋਵੇ, ਛਾਂ ਬਹਿ ਜਾਈਏ ਤਾਂ ਗਠੀਆ ਵਗੈਰਾ ਕਈ ਰੋਗ ਨਹੀਂ ਹੁੰਦੇ। ਅੱਗੇ ਕਹਿੰਦੇ ਸੀ ਜਿਵੇਂ ਐਂਟੀਬਾਇਓਟਿਕ ਹੁੰਦੀ ਹੈ ਨਿੰਮ, ਵਾਈ ਦੇ ਰੋਗ ਨਹੀਂ ਹੁੰਦੇ। ਤੇ ਨਿੰਮ ਦੇ ਖਾਣ ਨਾਲ ਤਾਂ ਹੋਰ ਵੀ ਚੰਗੀ ਗੱਲ ਹੈ ਨਾ। ਨਿੰਮ ਦੇ ਵਿੱਚ ਵਰਤਣ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਕਰਾਮਾਤ ਹੈ ਨਾ। ਜੇ ਉਹਦੀ ਭੁੱਖੇ ਸਾਰੇ ਦੁੱਖ ਖਾ ਜਾਂਦੀ ਹੈ, ਆਪ ਕੀ ਕਰਦਾ ਹੂੰ? ਆਪ ਕੀ ਕਰਦਾ? ਆਪ ਤਾਂ ਉਹਦਾ ਜੇ ਸਪਰਸ਼ ਹੁੰਦਾ, ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਆਪ ਆ ਕਰਾਮਾਤ ਹੈ। ਉਹਦੇ ਚ ਕੀ ਕਰਾਮਾਤ ਹੈ? ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਉਹਦੇ ਦਰਸ਼ਨ ਨਾਲ ਹੀ ਜਨਮ ਮਰਨ ਦਾ ਦੁੱਖ ਕਟਿਆ ਜਾਂਦਾ।
ਇਹ ਉਹਦੀ ਕਰਾਮਾਤ ਹੈ। ਮੈਂ ਦਰਸ਼ਨ ਨਾਲ। ਹੁਣ ਗੁਰੂ ਦੇ ਵਿੱਚ ਜਿਹਨੂੰ ਗੁਰੂ ਕਿਹਾ ਗੁਰਬਾਣੀ 'ਚ, ਉਹਦੇ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ। ਵਿਅਕਤੀ ਐਸਾ ਨਹੀਂ ਕੋਈ ਹੋਇਆ, ਨਾ ਹੋ ਸਕਦਾ, ਨਾ ਹੋਊਗਾ ਜਿਹਦੇ ਮੈਂ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਵੇ। ਧਿਆਨ ਰੱਖਣ ਵਾਲੀ ਗੱਲ ਇਹ ਹੈ।
ਨਾ ਇਹੋ ਜਿਹਾ ਕੋਈ ਗ੍ਰੰਥ।
ਜੇ ਅਸੀਂ ਕੋਈ ਇੱਕ ਮੰਨਦੇ ਹਾਂ ਨਾ ਕਿਸੇ ਬੰਦੇ ਨੂੰ ਗੁਰੂ, ਬਹੁਤ ਬੜੀ ਬਲੰਡਰ ਮਿਸਟੇਕ ਕਰਦੇ ਹਾਂ ਅਸੀਂ, ਵੱਡੇ ਮੂਰਖ ਹਾਂ। ਕਿਸੇ ਬੰਦੇ ਦੇ ਦਰਸ਼ਨ ਨਾਲ ਜਨਮ ਮਰਨ ਦਾ ਦੁੱਖ ਕੱਟਿਆ ਜਾਵੇ, ਨਹੀਂ ਹੋ ਸਕਦਾ ਇਹ ਗੱਲ। ਸਾਰੀ ਗੁਰਮਤਿ ਤੋਂ ਹੀ ਖਿਲਾਫ ਹੈ ਗੱਲ, ਗੁਰਬਾਣੀ ਤੋਂ ਖਿਲਾਫ ਹੈ। ਫਿਰ ਤਾਂ ਮੂਰਤੀ ਪੂਜਾ ਵਾਲੇ ਸਹੀ ਨੇ, ਫਿਰ ਤਾਂ ਮੂਰਤੀ ਪੂਜਾ ਵਾਲੇ ਸਹੀ ਨੇ। ਬੜੀ ਸਾਜ਼ਿਸ਼ ਨਾਲ ਇਹ ਗੱਲ ਸਾਡੇ ਅੰਦਰ ਪਾ ਦਿੱਤੀ ਕਿ ਨਾਨਕ ਗੁਰੂ ਸੀਗਾ। ਭਗਤ ਗੁਰੂ ਆਦਮੀ ਸੰਸਾਰ 'ਚ ਹੁੰਦਾ ਹੈ, ਕੋਈ ਗੁਰੂ ਹੋ ਸਕਦਾ ਹੈ ਭਗਤ। ਗੁਰਬਾਣੀ ਇਸ ਗੱਲ ਤੇ ਹੀ ਖਿਲਾਫ ਹੈ। ਬਾਹਮਣ ਆਪ ਗੁਰੂ ਬਣਿਆ ਹੋਇਆ ਹੈ, ਗੋਰਖਨਾਥ ਗੁਰੂ ਬਣਿਆ ਹੋਇਆ ਹੈ, ਆਲਰੇਡੀ ਗੁਰੂ ਹੈਗੇ ਨੇ, ਭਗਤ ਦੇ ਖਿਲਾਫ ਨੇ। ਭਗਤ ਕਹਿੰਦੇ ਦਾਸ, ਗੁਰੂ ਪਰਮੇਸ਼ਰ। ਇਹ ਗੱਲ ਦਾ ਤਾਂ ਰੌਲਾ ਹੀ ਹੈ ਭਗਤਾਂ ਦਾ ਔਰ ਉਹਨਾਂ ਲੋਕਲ ਗੁਰੂਆਂ ਦਾ। ਜਿੰਨੀਆਂ ਵੀ ਮੱਤਾਂ ਨੇ, ਇਸ ਪੁਆਇੰਟ ਦਾ ਹੀ ਰੌਲਾ ਹੈ ਭਗਤਾਂ ਦਾ। ਉਹ ਕਹਿੰਦੇ ਨੇ ਆਦਮੀ ਗੁਰੂ ਹੁੰਦਾ ਨਹੀਂ, ਉਹ ਕਹਿੰਦੇ ਨੇ ਆਦਮੀ ਗੁਰੂ ਹੁੰਦਾ। ਅੱਜ ਅਸੀਂ ਮੰਨੀ ਬੈਠੇ ਗੁਰੂ ਹੈਗੇ ਨੇ, ਤੇ ਫਿਰ ਗੁਰਮਤਿ ਸਾਡੇ ਕੋਲ ਕਿੱਥੋਂ ਰਹਿਣੀ ਸੀ? ਨਾਮ ਕਿੱਥੋਂ ਰਹਿਣਾ ਸੀ? ਸੋਝੀ ਕਿੱਥੋਂ ਰਹਿਣੀ ਸੀ? ਕਰੈਕਟਰ ਕਿੱਥੋਂ ਰਹਿਣਾ ਸੀ? ਸਭ ਕੁਝ ਉਹੀ ਹੋ ਗਿਆ ਜਿਹੜਾ ਹਿੰਦੂਆਂ ਵਾਲਾ, ਉਹ ਜਿਹੇ ਅਸੀਂ ਹੋ ਗਏ। ਉਹਨਾਂ 'ਚ ਲੜਾਈ ਸਾਡੇ ਨਾਲੋਂ ਘੱਟ ਹੈ, ਇੰਨੀ ਕੁ ਹੈ ਫਰਕ। ਆ ਲੜਾਈ ਝਗੜਾ ਉਹਨਾਂ 'ਚ ਘੱਟ ਹੈ ਸਾਡੇ ਨਾਲੋਂ, ਇੰਨੀ ਉਹਨਾਂ 'ਚ ਕਮਜ਼ੋਰੀ ਆ ਵੀ ਸਾਡੇ ਨਾਲੋਂ ਲੜਾਈ ਝਗੜਾ ਘੱਟ ਹੈ, ਇਹ ਸਾਡੇ ਕੋਲ ਵੱਧ ਹੈ। ਬਾਕੀ ਮੱਤਾਂ 'ਚ ਇੰਨਾ ਲੜਾਈ ਝਗੜਾ ਨਹੀਂ ਇਹਨਾਂ ਸਿੱਖਾਂ 'ਚ, ਇਹ ਸਾਡੇ ਕੋਲ ਫਾਲਤੂ ਹੈ। ਕੋਈ ਜਾਤ ਗੋਤ ਸਿੰਘਨ ਕੀ ਦੰਗਾ, ਪੁੱਠੀਆਂ ਮੱਤ ਤਾਂ ਲੈ ਲਈ, ਪੁੱਠੀਆਂ ਮੱਤ ਲੈ ਲਈ, ਜਿਹੜੀ ਸਿੱਧੀ ਤੀ ਉਹ ਛੱਡਤੀ। ਜ਼ਰੂਰੀ ਗੱਲ ਹੈ, ਜਿਹੜਾ ਪਿੱਛੇ ਨੂੰ ਮੁੜਦਾ, ਪੁੱਠੇ ਪਾਸੇ ਨੂੰ ਜਾਂਦਾ, ਪੁੱਠੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ, ਸਿੱਧੇ ਪਾਸੇ ਵਾਲਾ ਸਿੱਧੇ ਪਾਸੇ ਵਾਲੀਆਂ ਚੀਜ਼ਾਂ ਚੁੱਕ ਲੈਂਦਾ। ਪੁੱਠੀ ਮੱਤ ਲੈ ਲਈ, ਸਿੱਧੀ ਛੱਡਤੀ।